BJP ਨੇ ਲੋਕ ਸਭਾ ਚੋਣਾਂ ਲਈ ਰਣਨੀਤੀ ਬਣਾਈ ਸੀ, ਦੂਜੀਆਂ ਪਾਰਟੀਆਂ 'ਚ ਸੰਨ੍ਹ ਲਾਈ ਸੀ, ਪਰ ਇਹ ਵਿਉਂਤ ਕੰਮ ਨਹੀਂ ਆਈ। ਚੋਣਾਂ ਤੋਂ ਪਹਿਲਾਂ 25 ਦੇ ਕਰੀਬ ਲੀਡਰ BJP 'ਚ ਹੋਰ ਪਾਰਟੀਆਂ 'ਚੋਂ ਸ਼ਾਮਿਲ ਹੋਏ ਸਨ। ਇਹਨਾਂ ਦੇ ਵਿੱਚੋਂ 20 ਨੂੰ ਹਾਰ ਨਸੀਬ ਹੋਈ ਹੈ। Punjab ਦੀ ਗੱਲ ਕਰੀਏ ਤਾਂ ਪਟਿਆਲਾ ਤੋਂ ਪਰਨੀਤ ਕੌਰ ਤੀਜੇ ਨੰਬਰ ਤੇ ਰਹੇ ਨੇ। ਹਾਲਾਂਕਿ ਉਹ 2019 ਦੇ ਵਿੱਚ ਜਦੋਂ ਕਾਂਗਰਸੀ ਉਮੀਦਵਾਰ ਸਨ ਤਾਂ ਜਿੱਤਣ 'ਚ ਸਫਲ ਰਹੇ ਸੀ, ਪਰ ਇਸ ਵਾਰ ਤੀਜੇ ਨੰਬਰ ਤੇ ਆਏ ਨੇ। ਤਾਂ ਉਧਰ ਮਾਰਚ ਦੇ ਵਿੱਚ BJP 'ਚ ਸ਼ਾਮਿਲ ਹੋਏ ਰਵਨੀਤ ਸਿੰਘ ਬਿੱਟੂ ਤਿੰਨ ਦਫਾ ਦੇ ਐਮਪੀ ਨੇ, ਦੋ ਵਾਰ ਤਾਂ ਲੁਧਿਆਣੇ ਹੀ ਜਿੱਤੇ ਸਨ, ਪਰ ਇਸ ਵਾਰ ਕਾਂਗਰਸ ਦੇ ਪ੍ਰਧਾਨ ਅਮਰਿੰਦਰ ਸਿੰਘ ਰਾਜਾ ਵੜਿੰਗ ਨੇ ਉਹਨਾਂ ਨੂੰ 20,000 ਤੋਂ ਵੱਧ ਵੋਟਾਂ ਦੇ ਨਾਲ ਮਾਤ ਦੇ ਦਿੱਤੀ ਹੈ। ਕੁਝ ਅਜਿਹਾ ਹੀ ਹੋਇਆ ਸੁਸ਼ੀਲ ਕੁਮਾਰ ਰਿੰਕੂ ਨਾਲ। ਆਮ ਆਦਮੀ ਪਾਰਟੀ ਦੇ ਸੰਸਦ ਮੈਂਬਰ ਰਹੇ, ਪਰ ਦਲ ਬਦਲ ਕਰ ਲਿਆ। ਪਹਿਲਾਂ ਕਾਂਗਰਸ ਚੋਂ ਆਮ ਆਦਮੀ ਪਾਰਟੀ 'ਚ ਆਏ ਤੇ ਫਿਰ ਆਮ ਆਦਮੀ ਪਾਰਟੀ 'ਚੋਂ ਚਲੇ ਗਏ BJP ਦੇ ਵਿੱਚ। ਹਾਲਾਂਕਿ ਉਹਨਾਂ ਨੇ ਚਰਨਜੀਤ ਸਿੰਘ ਚੰਨੀ ਨੂੰ ਟੱਕਰ ਦਿੱਤੀ, ਪਰ ਚੰਨੀ ਨੇ 1,75,000 ਤੋਂ ਵੱਧ ਵੋਟਾਂ ਦੇ ਫਰਕ ਦੇ ਨਾਲ ਰਿੰਕੂ ਨੂੰ ਪਟਕਨੀ ਦੇ ਦਿੱਤੀ। ਇਹੀ ਸਥਿਤੀ ਬਿਹਾਰ ਦੇ ਵਿੱਚ ਵੀ ਸੀ। ਇੱਥੇ ਜਨਤਾ ਨੇ ਦਲ ਬਦਲੂਆਂ ਨੂੰ ਰੱਦ ਕੀਤਾ ਤੇ ਉਧਰ ਝਾਰਖੰਡ ਦੇ ਵਿੱਚ ਵੀ ਕੁਝ ਅਜਿਹਾ ਹੀ ਹੋਇਆ। ਹਰਿਆਣਾ ਦੇ ਵਿੱਚ ਤਾਂ ਸਾਬਕਾ ਪ੍ਰਧਾਨ ਰਹੇ ਕਾਂਗਰਸ ਦੇ ਅਸ਼ੋਕ ਤੰਵਰ BJP 'ਚ ਸ਼ਾਮਿਲ ਹੋਏ ਸਨ, ਪਰ ਸਿਰਸਾ ਤੋਂ ਕਾਂਗਰਸ ਦੀ ਕੁਮਾਰੀ ਸ਼ੈਲਜਾ ਨੇ ਉਹਨਾਂ ਨੂੰ 2.5 ਲੱਖ ਤੋਂ ਵੱਧ ਵੋਟਾਂ ਦੇ ਫਰਕ ਨਾਲ ਹਰਾ ਦਿੱਤਾ।